ਪਟਿਆਲੇ ਸ਼ਹਿਰ ਦਾ ਜਿਹੜਾ ਮੁੱਖ ਇਹ ਰਸਤਾ ਹੈਗਾ ਫੁਹਾਰਾ ਚੌਕ, ਜਿਹੜੀ ਵੀ ਸੰਗਤ ਸਮਾਣਾ, ਪਾਤੜਾਂ, ਸੰਗਰੂਰ, ਬਰਨਾਲਾ ਸਾਈਡ ਤੋਂ Mata Kali devi ਜੀ ਦੇ ਦਰਸ਼ਨ ਕਰਨ ਆਉਂਦੀ ਹੈ, ਉਹ ਇੱਥੇ ਆ ਕੇ ਉਤਰਦੀ ਹੈ ਜਾਂ ਗੱਡੀਆਂ ਰਾਹੀਂ ਇਸ ਰਸਤੇ 'ਤੇ ਆਉਂਦੀ ਹੈ। ਦੂਸਰਾ ਰਸਤਾ ਮੇਨ ਜਿਹੜਾ ਬੱਸ ਸਟੈਂਡ ਪੁਰਾਣਾ ਹੈ ਉਸ ਸਾਈਡ ਤੋਂ, ਇਹ ਇੱਥੇ ਟ੍ਰੈਫਿਕ ਪੁਲਿਸ ਵਾਲਿਆਂ ਨੇ ਵੀ ਰਸਤਾ ਬਲੋਕ ਕੀਤਾ ਹੋਇਆ ਤਾਂ ਕਿ ਸੰਗਤ ਨੂੰ ਕੋਈ ਕਿਸੇ ਤਰੀਕੇ ਦੀ ਸਮੱਸਿਆ ਜਾਂ ਕਠਿਨਾਈ ਨਾ ਆਵੇ। ਅੱਜ ਪੰਜਵਾਂ ਦਿਨ ਹੈ, ਪੰਜਵਾਂ ਨਰਾਤਾ ਹੈ ਤੇ ਘਰ ਚੱਲ ਕੇ ਦੇਖਦੇ ਹਾਂ ਅੱਗੇ ਕਿਸ ਤਰ੍ਹਾਂ ਦਾ ਅਰੇਂਜਮੈਂਟ ਹੋਇਆ ਹੋਇਆ। ਇਹ ਸਾਰੀ ਸੰਗਤ ਇੱਥੇ ਫੁਹਾਰਾ ਚੌਂਕ ਕੋਲ ਬੱਸਾਂ ਰਾਹੀਂ ਉਤਰ ਰਹੀ ਹੈ ਔਰ Mata Kali devi ਮੰਦਿਰ 'ਚ ਦਰਸ਼ਨ ਵਾਸਤੇ ਜਾ ਰਹੀ ਹੈ। ਮੰਦਿਰ 'ਚ ਚੜਾਉਣ ਵਾਸਤੇ ਜਿਹੜਾ ਪ੍ਰਸ਼ਾਦ ਹੈ ਉਹ ਤੁਹਾਨੂੰ ਇਸ ਸੜਕ ਦੇ ਉੱਪਰ ਜਗ੍ਹਾ ਜਗ੍ਹਾ ਦੇ ਉੱਪਰ ਰੇਹੜੀਆਂ ਫੜੀਆਂ ਲੱਗ ਕੇ ਸਮਾਨ ਵੇਚਦੇ ਹੋਏ ਲੋਕ ਨਜ਼ਰ ਆ ਜਾਣਗੇ। ਪੈਦਲ ਹੀ ਇੱਥੋਂ ਸੰਗਤ ਜਾਂਦੀ ਹੈ ਜਾਂ ਕਈ ਵਾਰ ਆਟੋ ਵੀ ਹਾਇਰ ਕਰਕੇ ਪਹੁੰਚ ਜਾਂਦੇ। ਇਸ ਖੱਬੇ ਪਾਸੇ ਬਾਗਬਾਨੀ ਵਿਭਾਗ ਦਾ ਇਹ ਛੋਟੀ ਬਾਰਾਂਦਰੀ ਦੀ ਐਂਟਰੈਂਸ ਹੈਗੀ ਹੈ ਔਰ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਸੰਗਤ ਜਿਹੜੀ ਹੈਗੀ ਹੈ ਉਹ ਲਗਾਤਾਰ ਮਾਤਾ ਦੇ ਦਰਸ਼ਨ ਕਰਨ ਵਾਸਤੇ ਪਹੁੰਚਦੀ ਹੋਈ। ਜਿਹੜੀ ਦੂਸਰੀ ਸਾਈਡ ਹੈ ਉੱਥੋਂ ਸੰਗਤ ਜਿਹੜੀ ਵਾਪਸ ਆਉਂਦੀ ਹੈ ਉਹ ਤੁਹਾਨੂੰ ਦੂਸਰੀ ਸਾਈਡ ਨਜ਼ਰ ਆ ਜਾਏ। ਇਹ ਹੈ ਸ਼ੇਰਾਂ ਵਾਲਾ ਗੇਟ, ਬਿਲਕੁਲ ਮਾਤਾ ਜੀ ਦੇ ਮੰਦਿਰ ਦੇ ਬਿਲਕੁਲ ਨੇੜੇ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਜਿੰਨੀ ਪ੍ਰਸ਼ਾਦ ਔਰ ਚੁੰਨੀਆਂ ਵਗੈਰਾ ਜਿਹੜਾ ਵੀ ਮਾਤਾ ਦੇ ਮੰਦਿਰ ਦੇ ਵਿੱਚ ਸ਼ਰਧਾਲੂ ਚੜਾਉਂਦੇ ਨੇ, ਉਹਨਾਂ ਦੀ ਇੱਥੇ ਰੇਹੜੀਆਂ ਵਗੈਰਾ ਲਗਾਤਾਰ ਲੱਗੀਆਂ ਹੋਈਆਂ ਨੇ। ਗੱਡੀਆਂ ਦੀ ਪਾਰਕਿੰਗ ਸੜਕ ਦੇ ਨਾਲ ਨਾਲ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਸੰਗਤ ਕਰਕੇ ਤੇ ਦਰਸ਼ਨਾਂ ਵਾਸਤੇ ਚਲੀ ਜਾਂਦੀ ਹੈ।
ਕੋਈ ਗੱਡੀ ਲਵਾਈ ਹੋਈ ਨਹੀਂ ਉਰੇ। ਹਾਂ, ਗੱਡੀਆਂ ਲੱਗਣ।
ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਮਾਤਾ ਦੇ ਅਰਪਣ ਕਰਨ ਵਾਸਤੇ, ਚੜਾਉਣ ਵਾਸਤੇ ਚੁੰਨੀਆਂ ਨੇ, ਉਹ ਨਾਰੀਅਲ, ਪ੍ਰਸ਼ਾਦ, ਤੇਲ ਸਭ ਕੁਛ ਇੱਥੇ ਤੁਹਾਨੂੰ ਅਵੇਲੇਬਲ ਹੈ। ਇਹ ਹੈ ਸ਼ਹਿਰਾਂ ਵਾਲਾ ਗੇਟ, ਸ਼ੇਰਾਂ ਵਾਲਾ ਗੇਟ, ਸਾਹਮਣੇ ਦਰਵਾਜ਼ਾ ਸ਼ੇਰਾਂ ਵਾਲਾ ਗੇਟ, ਮੁੱਖ ਸਥਾਨ ਹੈ ਪਟਿਆਲੇ ਦੀ। ਔਰ ਲਾਈਨਾਂ ਤੁਸੀਂ ਦੇਖ ਸਕਦੇ ਹੋ ਸੰਗਤ ਦੀਆਂ, ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ।
ਜਿੱਥੇ ਅਲੱਗ-ਅਲੱਗ ਸਟਾਲ ਬਣਾਏ ਹੋਏ ਨੇ, ਉੱਥੇ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਸਤੇ ਪਿਕਅਪ ਵੈਨਸ ਵੀ ਇੱਥੇ ਖੜੀਆਂ ਨੇ ਔਰ ਮਾਤਾ ਦੇ ਮੰਦਿਰ 'ਚ ਚੜਾਵਾ ਚੜਾਉਣ ਵਾਸਤੇ ਇੱਥੇ ਅਲੱਗ-ਅਲੱਗ ਪ੍ਰਸ਼ਾਦ ਵਗੈਰਾ ਦਾ ਸਮਾਨ ਵੀ ਰੱਖਿਆ ਹੋਇਆ।
आ जाओ भाई, आ जाओ। माता का माइक
ਵਾਲਾ ਗੇਟ ਤੋਂ ਸ਼ੁਰੂ ਹੋ ਕੇ ਇਹ ਜਿਹੜੀ ਲਾਈਨ ਹੈ, ਤੁਸੀਂ ਨਜ਼ਰ ਮਾਰ ਕੇ ਦੇਖ ਸਕਦੇ ਹੋ, ਸੰਗਤ ਦੀ ਬਹੁਤ ਪਿੱਛੇ ਤੱਕ ਅੰਦਰ ਤੱਕ ਚਲੀ ਜਾਏ। ਬਹੁਤ ਲੰਬੀ ਜਿਹੜੀ ਲਾਈਨ ਹੈ ਇੱਥੇ ਸੰਗਤ ਦੀ ਲੱਗ ਚੁੱਕੀ ਹੈ। ਅੱਗੇ ਤੱਕ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉੱਪਰ ਹੈ ਸ਼ੇਰਾਂ ਵਾਲਾ ਗੇਟ। ਤੁਸੀਂ ਨਜ਼ਰ ਮਾਰ ਕੇ ਦੇਖ ਸਕਦੇ ਹੋ ਕਿੰਨੀ ਦੂਰ ਦੂਰ ਤੱਕ ਸੰਗਤ ਜਿਹੜੀ ਲਾਈਨਾਂ 'ਚ ਲੱਗੀ ਹੋਈ ਹੈ। ਸ਼ੇਰਾਂ ਵਾਲੇ ਗੇਟ ਦੇ ਅੰਦਰੋਂ ਹੋ ਕੇ ਬਹੁਤ ਪਿੱਛੇ ਤੱਕ ਬਾਜ਼ਾਰ ਦੇ ਅੰਦਰੋਂ ਪਹੁੰਚ ਚੁੱਕੀ ਹੈ। ਤਕਰੀਬਨ ਇੱਕ ਕਿਲੋਮੀਟਰ ਲੰਬੀ ਇਸ ਟਾਈਮ ਲਾਈਨ ਇੱਥੇ ਤੁਹਾਨੂੰ ਨਜ਼ਰ ਆ ਰਹੀ। ਇਹ ਇੱਥੇ ਕਾਫੀ ਮਸ਼ਹੂਰ ਹੋਮਿਓਪੈਥਿਕ ਦਾ ਜਿਹੜਾ ਡਾਕਟਰ ਥਿੰਡ ਦਾ ਹਸਪੀਟਲ ਹੈ ਔਰ ਬਿਲਕੁਲ ਇਹਦੇ ਸਾਹਮਣੇ ਹੀ ਤੁਸੀਂ ਦੇਖ ਸਕਦੇ ਹੋ ਓਲਡ ਮਦਰਾਸੀ ਡੋਸਾ। ਇੱਥੇ ਤੋਂ ਲਾਈਨਾਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਹੁੰਦੀਆਂ ਨੇ। ਜਿਹੜੀ ਸੰਗਤ ਆ ਰਹੀ ਹੈ, ਉਹ ਇਹ ਲਾਈਨਾਂ 'ਚ ਪਿੱਛੇ ਪਿੱਛੇ ਲੱਗਦੀ ਜਾ ਰਹੀ ਹੈ ਔਰ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਲੰਬੀ ਇਹ ਲਾਈਨ ਹੋਊਗੀ। ਪਟਿਆਲਾ ਸ਼ਾਹੀ ਲੱਸੀ, ਓਲਡ ਮਦਰਾਸੀ ਡੋਸਾ, ਭਟੂਰੇ ਵਾਲੀ ਦੁਕਾਨ ਕਾਫੀ ਮਸ਼ਹੂਰ ਔਰ ਇਹ ਪੂਰੀ ਲੰਬਾਈ ਜਿਹੜੀ ਸੰਗਤ ਲਾਈਨਾਂ 'ਚ ਲੱਗੀ ਹੋਈ ਹੈ। ਵਾਲਾ ਗੇਟ ਦੇ ਵਿੱਚ ਹੀ ਸੇਠੀ ਡਾਕੂਮੈਂਟੇਸ਼ਨ ਬਹੁਤ ਮਸ਼ਹੂਰ ਦੁਕਾਨ ਹੈ। ਇਹਦੇ ਨਾਲ ਹੀ ਮਹਿੰਦਰ ਸਿੰਘ ਦਾ ਮਸ਼ਹੂਰ ਛੋਲੇ ਭਟੂਰੇ, ਅੰਮ੍ਰਿਤਸਰੀ ਨਾਨ ਤੇ ਨੀਚੇ ਸੰਗਤ ਜਿਹੜੀ ਸੇਵਾ ਮਾਤਾ ਦੇ ਮੰਦਿਰ ਦਰਸ਼ਨ ਕਰਨ ਵਾਸਤੇ ਜਾ ਰਹੀ ਹੈ। ਔਰ ਸ਼ਰਧਾ ਤਾਂ ਦੇਖੋ ਤੁਸੀਂ, ਸਭ ਨੰਗੇ ਪੈਰ।
ਆਪਾਂ ਮਾਤਾ ਦੇ ਭਵਨ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ। ਇਹ ਹੈ ਮਾਤਾ ਸ੍ਰੀ ਕਾਲੀ ਦੇਵੀ ਮੰਦਿਰ ਦਾ ਮੇਨ ਸਥਾਨ ਤੇ ਸੰਗਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਹਰ ਮਾਤਾ ਦੇ ਮੰਦਿਰ ਦੇ ਅੰਦਰ ਤੋਂ ਦਰਸ਼ਨ ਜਿਹੜੇ ਨੇ ਲਾਈਵ ਟੀਵੀ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ। ਔਰ ਸੰਗਤ ਇਸ ਤਰ੍ਹਾਂ ਆਪਣੀ ਵਾਰੀ ਦੀ ਉਡੀਕ ਕਰਦੀ ਹੋਈ। ਇਹ ਲਾਈਨ ਪਿੱਛੇ ਜਿਹੜੀ ਆਪਾਂ ਦਿਖਾਈ ਸੀ ਸ਼ੇਰਾਂ ਵਾਲਾ ਗੇਟ ਦੇ ਅੰਦਰ ਤੱਕ ਪਹੁੰਚੀ ਹੋਈ ਹੈ।
ਬਈ ਘੋੜੀਆਂ ਪਿੰਡ ਤੋਂ, ਸ਼ੇਰਾਂ ਵਾਲਾ ਪਿੰਡ ਤੋਂ ਘੋੜੀਆਂ। ਹੈਲੋ ਬਈ ਘੋੜੀਆਂ ਪਿੰਡ ਸ਼ੇਰਾਂ ਵਾਲਾ ਜਿਹੜਾ ਜੈਤੋ ਦੇ ਕੋਲ ਹੈ। ਜੇ ਮੇਰੀ ਆਵਾਜ਼ ਸੁਣਦਾ ਹੋਵੇ ਘੋੜੀਆਂ, ਤਾਂ ਆਪਣੀ ਦਾਦੀ ਗੁਲਾਬ ਕੌਰ ਨੂੰ ਕਾਲੀ ਸੇਵਾਦਾਰ ਦੇ ਕੰਟਰੋਲ ਜਾ ਕੇ ਮਿਲ ਲਵੇ। ਉਹ ਕਹਿੰਦੀ ਪੱਠ ਦੇ ਕੋਲ ਹੈਗੀ ਹੈ, ਇਕੱਠੀ ਮੱਥਾ ਟੇਕਣਾ। ਗੁਰਤੇਜ ਤੇ ਸੰਦੀਪ ਤਾਂ ਕਹਿੰਦੇ ਨੂੰ ਅੱਗੇ ਕਾਲੀ ਸੇਵਾਦਾਰ ਦੇ ਕੰਟਰੋਲ ਜਾ ਕੇ।
ਜਿਸ ਤਰ੍ਹਾਂ ਇੱਧਰ ਸ਼ੇਰਾਂ ਵਾਲੇ ਗੇਟ ਸਾਈਡ ਆਪਾਂ ਕਵਰ ਕੀਤਾ ਸੀ, ਇਹ ਉਧਰੋਂ ਪੁਰਾਣੇ ਬੱਸ ਸਟੈਂਡ ਤੋਂ ਹੀ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ। ਜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ, ਦੋਨੋਂ ਸਾਈਡ ਬਰਾਬਰ ਲਾਈਨਾਂ ਲੱਗੀਆਂ। ਦੀ ਪਾਰਕਿੰਗ ਤੁਸੀਂ ਦੇਖ ਸਕਦੇ ਹੋ, ਛੋਟੀ ਬਾਰਾਂਦਰੀ ਔਰ ਵੱਡੀ ਬਾਰਾਂਦਰੀ, ਜੋ ਦੋਨੋਂ ਜਗ੍ਹਾ ਤੇ ਤੁਹਾਨੂੰ ਕੋਈ ਜਗ੍ਹਾ ਖਾਲੀ ਨਹੀਂ ਮਿਲਣੀ ਜਿੱਥੇ ਕਿ ਗੱਡੀਆਂ ਦੀ ਪਾਰਕਿੰਗ ਨਾ ਹੋਵੇ। ਦੋਨੋਂ ਸਾਈਡ ਤੁਹਾਨੂੰ ਗੱਡੀਆਂ ਦੀ ਪਾਰਕਿੰਗ ਨਜ਼ਰ ਆਏਗੀ।
ਇਹ ਬਾਰਾਂ ਦਰੀ ਵਾਲੀ ਸਾਈਡ ਆਪਾਂ ਦਿਖਾ ਰਹੇ ਹਾਂ ਔਰ ਇੱਧਰ ਨੂੰ ਬੈਰੀਕੇਡਿੰਗ ਕਰਕੇ ਗੱਡੀਆਂ ਦਾ ਰਸਤਾ ਤਾਂ ਜ਼ਰੂਰ ਰੋਕਿਆ ਹੋਇਆ, ਲੇਕਿਨ ਪਾਰਕਿੰਗ ਸਾਰੀ ਤੁਹਾਨੂੰ ਬਾਰਾਂ ਦਰੀ ਗਾਰਡਨ 'ਚ ਹੀ ਮਿਲੇਗੀ। ਸੰਗਤ ਇੱਥੋਂ ਪੈਦਲ ਜਾ ਸਕਦੀ ਹੈ। ਇਹ ਰਸਤਾ ਸਾਰਾ ਸਿੱਧਾ ਮਾਤਾ ਦੇ ਮੰਦਿਰ ਵਾਲੀ ਸਾਈਡ ਜਾਂਦਾ।